ਬਹੁਤ ਸੋਹਣਾ ਚੱਲਦਾ Tractor. ਮਿੰਟ ਮਣਾ ਮੈਂ ਪੰਦਰਾਂ ਨਹੀਂ ਚਲਾਇਆ ਹਜੇ, ਪਰ ਫਿਲਹਾਲ ਮੈਂ John Deere ਨੂੰ ਜਿੰਨੇ ਬਈ ਲੋਕ ਸਲਾਉਂਦੇ ਆ ਉਹਨਾਂ ਸਲਾਹ ਸਕਦਾ। ਡੀਜ਼ਲ ਪੱਖੋਂ ਨਹੀਂ, ਸਿਰਫ ਚਲਾਈ ਪੱਖੋਂ ਕਹਿ ਸਕਦਾ। ਡੀਜ਼ਲ ਦਾ ਹਜੇ ਮੈਂ ਐਡੀ ਛੇਤੀ ਦਾ ਕੀ ਵੇਖ ਲਿਆ ਆ, ਮਲਾਈ ਵਾਂਗੂ ਗੇਅਰ ਪੈਂਦੇ ਆ ਯਾਰ, ਕਿਆ ਬਾਤ ਆ। ਚਲਾਇਆ ਨਹੀਂ ਸੀ, ਜਿਹੜੇ ਵੀਰ ਕਹਿਣਗੇ ਪਹਿਲੀ ਵਾਰੀ ਚਲਾਇਆ ਤਾਂ ਪਹਿਲੀ ਵਾਰੀ ਚਲਾਇਆ, ਕਿਉਂਕਿ ਸਾਡੇ ਏਰੀਏ ਵਿੱਚ ਹੈ ਨਹੀਂ John Deere. ਲੈ ਵੀ ਸੱਜਣ ਪਿਆਰੋ, ਰਿਸ਼ਤੇਦਾਰੀ ਜਾਏ ਕਰਾਏ ਦੇ ਲੋਕ। ਉਹ Tractor ਆਪਣਾ ਕੰਮ ਵਾਵਾ। ਇੱਥੇ ਭੱਠਾ ਸੀਗਾ ਪਹਿਲਾਂ, ਭੱਠਾ ਚਕਾਇਆ ਇਹਨਾਂ ਨੇ, ਆਪਣੇ ਆਪਣੇ ਸਿਆ ਆਇਆ ਆ ਜੇ ਮਜ਼ਦੂਰ ਆ। ਗੇਅਰ ਆ ਯਾਰ, ਕੋਈ ਗੇਅਰ ਬੜੇ ਰਲੇ ਆ, ਐ ਨਿਆਰੇ ਨਾਲ ਗੇਅਰ ਪੈਂਦੇ ਜਮਾਂ। ਆ ਟੱਕਰ ਪਏ ਬਈ ਇਹਦਾ ਜਾਣ ਸਰ, ਮੈਨੂੰ ਤਾਂ ਐ ਸੀ ਚਾਲ ਕਿਵੇਂ ਬਣਾਵਾਂਗੇ। ਡਲੇ ਡੁਲੇ ਬੁਰੇ ਹਾਲ। ਫੇਰ ਮੈਨੂੰ ਨਾ ਵਿੱਚ ਕਈ ਆਖ ਦਿੰਦੇ ਆ ਜੀਟਰ ਦੀ ਤਾਰੀਫ ਕਰਦਾ। ਹੁਣ ਆਹ Tractor ਦਾ ਗੇਅਰ ਨਹੀਂ ਮੈਨੂੰ ਪਤਾ ਕਿਹੜਾ ਇਹ ਆ, ਵੇਖੋ ਤੁਸੀਂ ਵਿਚਾਲੇ ਇਹਦੇ ਲੱਗ ਜਾਂਦਾ। ਆਹਾ ਜਾਣੀ ਆ ਪੂਰਾ ਤੋਰਾ, ਜਾਣੀ ਮੰਨ ਲਓ ਵੀ ਤੀਜਾ ਦੂਜਾ ਹੈਗਾ ਇਹਦਾ। ਤੇ ਐ ਸਲੋ ਜੀ ਰੇਸ ਤੇ ਕੁਛ ਨਹੀਂ ਕਰਨਾ ਹੈਗਾ। ਤੁਸੀਂ ਦੇਖੋ ਵੀ ਵਧੀਆ ਟਾਇਰ ਘੁਮਾ ਕੇ ਕਿਰਾਇਆ ਭਰ ਲੈਂਦਾ ਆ। ਕਿਰਾਇਆ ਆਪਾਂ ਸੱਟਤਾ, ਉਹ ਦੇਖੋ ਕੋਈ ਦਬਣਾ ਨਹੀਂ ਇਹਨੇ, ਖਾਲੀ ਤੇ ਭਰੇ ਤੇ ਵਧੀਆ ਤੁਰਿਆ ਹੁੰਦਾ। ਲੈ ਟਾਇਰਾਂ ਨਾਲ ਮਿੱਟੀ ਲੱਗਣ ਲਾ ਆਂਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਲੈ ਇਹਨੇ ਤੇਲ ਕੀ ਖਾਣਾ। ਲੈ ਤੇ ਐਂ ਬਿਨਾਂ ਰੇਸ ਹਲਾਈ ਖਾਲੀ ਲੈ ਆਈਦੇ ਆ ਤੇ ਵਧੀਆ ਤੁਰਿਆ ਹੁੰਦਾ। ਬਹੁਤ ਛੱਤੀ ਤੀਹ ਦਾ ਦੂਜਾ ਲਾਉਣਾ ਪੈਂਦਾ, ਫਿਰ ਪਹਿਲਾ ਲਾਉਣਾ ਪੈਂਦਾ। ਇਹ ਇੱਕ ਗੇਅਰ 'ਚ ਹੀ ਖਾਲੀ ਵੀ ਵਧੀਆ ਤੁਰਿਆ ਹੁੰਦਾ ਤੇ ਭਰਿਆ ਵੀ ਵਧੀਆ ਤੁਰਿਆ ਹੁੰਦਾ, ਇੰਨਾ ਫਰਕ ਆ Tractor ਦਾ ਇਹਨਾਂ। ਇਹਦੀ ਆਵਾਜ਼ ਦੇਖੋ ਮਿੱਤਰੋ, ਇੰਨਾ ਐਡਵਾਂਸ ਕਰਿਆ ਜਿੱਦਾਂ ਕੜ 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 ਕਰੀ ਜਾਂਦਾ। ਆ ਇਹਨੂੰ ਖਾਈਦਾ ਯਾਰ। ਲੈ ਮਿੱਤਰੋ, ਆਪਾਂ ਟਿੱਬਾ ਢਾਲਣ ਦੀ ਡਿਊਟੀ ਆ।
ਕੋਈ ਨਹੀਂ, ਖਿੱਚਦੇ ਮੁੰਡੇ, ਅਗਲੇ ਦਾ ਘਰ ਵਾਲੇ ਥੱਕੇ ਪਏ ਆ। ਲੈ ਬਈ ਟਿੱਬੇ ਜਿਹੇ ਦਿਸਣ ਲਾ ਦੇ ਆ। ਹੁਣ ਅੱਜ ਆਪਾਂ ਆਹ ਚਲਾਉਣਾ ਚੁਰੰਜਾ ਪੰਜ। ਇਹਨੂੰ ਹੋਰ ਪੰਗਾ, ਕਹਿੰਦੇ ਹੀਟ ਲਾ ਕੇ ਸਟਾਰਟ ਹੁੰਦਾ ਹਨਾ। ਇਹ ਕੀ ਸਿਸਟਮ ਹੈ ਯਾਰ, ਲੈ ਦੱਸ। ਇੰਨੀ ਰਾਉਂਡ ਲਿਆ ਨੇ, ਪਤਾ ਨਹੀਂ ਕਾਹਤੋਂ ਲਿਆ ਇੰਨਾ ਰਾਉਂਡ। ਲੈ ਓਏ ਕਿਹੜਾ ਕਿਹੜੀ ਕਰੀ ਜਾਂਦਾ। ਸਤਨਾਮ। ਆਪਾਂ ਨੂੰ ਰੱਖਾਂਗੇ ਸੀ ਜੀ ਪਹਿਲੇ ਦੂਜੇ ਚ ਆ, ਪਹਿਲੇ ਚ ਦੂਜੇ ਤਾਂ ਕਾਹਦਾ ਤੁਰਨਾ ਵਿਚਾਰੇ ਨੇ, ਦੂਜੇ ਤਾਂ ਜ਼ਿਆਦੇ ਹੋ ਜਾਣਾ ਮੈਨੂੰ ਲੱਗਦਾ ਤੁਰ ਇਹਦੇ ਵਾਸਤੇ। ਯਾਰ ਆਹ ਕੀ ਸਿਸਟਮ ਆ, ਹੱਥ ਪਾਉਣ ਨੂੰ ਜਗ੍ਹਾ ਨਹੀਂ ਰਹੀ। ਲੈ ਜੇ ਆਹ ਛੱਡ ਲਈਏ ਤਾਂ ਇੱਥੇ ਹੱਥ ਨਹੀਂ ਵੜਦਾ। ਲੈ ਕਈ ਕਈ Tractor ਬਾਹਲੇ ਭੀੜੇ, ਹੁਣ ਨਵੇਂ ਆਪਣੇ ਛੱਤੀ ਤੀਹ ਆ, ਇਹ ਵੀ ਬਹੁਤ ਭੀੜੇ ਆ। ਲੈਫਟ ਵਾਲੇ ਲੀਵਰਾਂ ਵਾਲੇ ਪਾਸੇ ਦਾ ਬਹੁਤ ਭੀੜਾ Tractor ਆ। ਐਡੀਸ਼ਨ ਵੀ ਬਹੁਤ ਬੰਦੇ ਇਹ ਮੈਨੂੰ ਲਾਂਭਾ ਦਿੰਦੇ ਹੁੰਦੇ ਆ, ਜਿਵੇਂ ਮੈਂ ਆਪ ਬਣਾਉਣਾ ਤੇ ਆਮ ਹੀ ਕਹਿ ਦਿੰਦੇ ਯਾਰ ਭੀੜਾ Tractor. ਪਰ ਆ ਵੀ ਆਹ ਆਮ ਤਾਂ John Deere ਬਹੁਤ ਘੈਂਟ ਆ ਇਹ, ਪਰ ਜਦੋਂ ਫੁੱਲ ਚੱਕਣਾ ਉੱਥੇ ਬਹੁਤ ਸਮੱਸਿਆ ਮੈਨੂੰ। ਚਲਾ ਤਾਂ ਛੱਡੋ ਖੜਾ, ਉਦਾਂ ਹੱਥ ਐ ਵਧੀਆ ਪ੍ਰੋਪਰ ਚੱਲਦਾ ਨਹੀਂ ਯਾਰ। ਇਹ ਮੈਨੂੰ ਹੀ ਸਮੱਸਿਆ ਆਈ ਆ ਜਾਂ ਹੋਰ ਵੀ ਕਿਸੇ ਵੀਰ ਨੂੰ? ਸੀਟ ਪਿੱਛੇ ਕਰਕੇ ਦੇਣੇ ਆ ਕੁਛ ਤਾਂ, ਲੱਤਾਂ ਲੁੱਤਾਂ ਵਾਲੀਆਂ ਲੰਮੀਆਂ ਆਵੇ। ਲੈ ਵੀ ਜੱਟੋ, ਇਹਨੂੰ ਆਪਾਂ ਚਲਾਵਾਂਗੇ ਸਾਰਾ ਬਾਰਾਂ ਕੁ ਸੌ ਚੱਕਰ, ਤੇਰਾਂ ਸੌ ਹੋ ਗਿਆ, ਨਹੀਂ ਬਾਰਾਂ ਸੌ ਆ, ਬਾਰਾਂ ਸੌ ਚੱਕਰ ਸੀ ਟੂ ਦੇ ਵਿੱਚ। ਓ ਓ ਓ ਆ ਝੋਟਿਆ ਮਿੱਟੀ ਦਾ ਲਾ ਆਂਦਾ, ਲਾ ਲਾ ਨਹੀਂ ਲਾ। John Deere ਦਾ ਪੂਰਾ ਭੜਾ ਬਈ। ਓਹੋ ਲੈਫਟ ਦੀ ਥੋੜੀ ਸਮੱਸਿਆ ਮੈਨੂੰ, ਜਾਂ ਤਾਂ ਯਕਦਮ ਚੱਕ ਦਿੰਦਾ ਚੋਪਰ ਜਾਂ ਸੱਟ ਦਿੰਦਾ। ਹੋਰ ਗੇਅਰ ਲਾ ਲੂਗੇ ਵੇਣੇ ਤਾਂ ਆਪਾਂ ਕਿਹੜੇ ਕਿਹੜੇ ਚ ਟਾਇਰ ਘੁਮਾ ਦਿੰਦਾ। ਵੀ ਤੀਜਾ ਯਾਰ ਬੰਦਾ ਬਾਹਲਾ ਅਗਾਂਹ ਬਹਿੰਦਾ। ਹੁਣ ਮੈਨੂੰ ਆਖਣਗੇ ਪਹਿਲੀ ਵਾਰੀ ਚਲਾਇਆ, ਤਾਂ ਬਈ ਕੋਈ ਸ਼ੱਕ ਨਹੀਂ, ਪਹਿਲੀ ਵਾਰੀ ਚਲਾਇਆ। ਸਾਡੇ ਪਿੰਡ ਦੇ ਵਿੱਚ ਇੱਕ ਦੋ John Deere ਹੀ ਆ, ਇੱਕ ਦੋ ਹੀ ਆ, ਤਾਂ John Deere ਤੇ ਬਹੁਤ ਘੱਟ ਬੈਠੇ ਆ, ਤਾਂ ਤਾਂ ਕਰਕੇ ਨਾ John Deere ਨਵਾਂ ਜਿਹਾ ਲੱਗ ਰਿਹਾ ਮੈਨੂੰ। ਹਾਂ, ਬਾਕੀ ਆਵਾਜ਼ ਵੂਜ ਜਮਾਂ ਸਾਇਲੈਂਟ ਆ ਭੈਣ ਦੇ ਨੇ। ਇਹ ਹੁਸਨਰ ਪਿੰਡ ਆਏ ਆ ਮਿੱਤਰੋ, ਆਪਣੇ ਰਿਸ਼ਤੇਦਾਰੀ ਆ ਮਿੱਤਰ ਦੀ, ਗਿੱਦੜਬਾਹੇ ਕੋਲੇ ਆਏ ਆ, ਗਿੱਦੜਬਾਹੇ ਕੋਲੇ ਆ। ਉਹ ਉਹ ਭੈਣ ਦੇ ਵੀਰਾ, ਜਮਾਂ ਸਮਾਂ ਹੀ ਨਹੀਂ ਦਿੱਤਾ ਲੈਫਟ ਚੱਕਣ ਦਾ ਤਾਂ। ਚਲੋ ਕੋਈ ਨਹੀਂ। ਲੈ ਮਿੱਤਰੋ, ਹੁਣ ਸਾਨੂੰ ਫੋਨ ਕੱਟਣਾ ਪੈਣਾ ਇਹ। ਹੁਣ ਦੂਜੇ ਵਿੱਚ ਬਹਿਣੇ ਆ, ਘਸਾਉਂਦਾ ਕਿ ਨਹੀਂ ਫਿਰ ਜ਼ੋਰ ਹੀ ਵੇਖ ਲੈਨੇ, ਹੋਰ ਨਹੀਂ ਤਾਂ। ਬਾਰਾਂ ਸੌ ਚੱਕਰ ਆ ਸਾਰਾ। ਬੀ ਟੂ ਇਹਦੀ ਭਾਈ ਬੀਜ ਬੀ ਦੂਜੇ ਦੇ ਵਿੱਚ ਹੀ ਆ ਮੈਨੂੰ ਲੱਗਦਾ ਬਸ। ਇੱਕ ਬਾਈ ਆਪਾਂ ਨੂੰ ਮਿਲਣ ਵੀ ਆਊਗਾ ਇੱਥੇ, ਉਹਨੇ ਬੜਾ ਪਛਾਣਿਆ ਯਾਰ, ਕਮਾਲ ਵਾਲੀ ਗੱਲ ਆ। ਮਿੰਟ ਮਣਾ ਮੈਂ ਪੰਦਰਾਂ ਨਹੀਂ ਚਲਾਇਆ ਹਜੇ, ਪਰ ਫਿਲਹਾਲ ਮੈਂ John Deere ਨੂੰ ਜਿੰਨੇ ਬਈ ਲੋਕ ਸਲਾਉਂਦੇ ਆ ਉਹਨਾਂ ਸਲਾਹ ਸਕਦਾ। ਡੀਜ਼ਲ ਪੱਖੋਂ ਨਹੀਂ, ਸਿਰਫ ਚਲਾਈ ਪੱਖੋਂ ਕਹਿ ਸਕਦਾ। ਡੀਜ਼ਲ ਦਾ ਹਜੇ ਮੈਂ ਐਡੀ ਛੇਤੀ ਦਾ ਕੀ ਵੇਖ ਲਿਆ ਆ, ਮਲਾਈ ਵਾਂਗੂ ਗੇਅਰ ਪੈਂਦੇ ਆ ਯਾਰ, ਕਿਆ ਬਾਤ ਆ। ਚਲਾਇਆ ਨਹੀਂ ਸੀ, ਜਿਹੜੇ ਵੀਰ ਕਹਿਣਗੇ ਪਹਿਲੀ ਵਾਰੀ ਚਲਾਇਆ ਤਾਂ ਪਹਿਲੀ ਵਾਰੀ ਚਲਾਇਆ, ਕਿਉਂਕਿ ਸਾਡੇ ਏਰੀਏ ਵਿੱਚ ਹੈ ਨਹੀਂ John Deere. ਸਿਰਾ ਬਈ ਜਮਾਂ ਚਲਾਈ। ਉਹ ਗੇਅਰ ਆਪਸ਼ਨ ਬਾਹਲੀ ਮਿਲ ਜਾਂਦੀ ਨਾ, ਮੈਨੂੰ ਲੱਗਦਾ ਜਿਹਨੇ ਕਿਰਾਏ ਕਰੂਏ ਦਾ ਕੰਮ ਕਰਨਾ ਉਹਨੂੰ ਬਾਹਲੀ ਵਧੀਆ ਚੀਜ਼ ਆ। ਜਿਵੇਂ ਹੁਣ ਕਿਰਾਏ ਤੇ ਮੈਨੂੰ ਪੂਰਾ ਸੁੱਖ ਦਈ ਜਾਂਦਾ ਉਹਦੇ ਹਾਲੈਂਡ ਦੇ, ਜਾਂ ਮੈਂ ਲੋ ਲਾ ਲੈਂਦਾ ਜਾਂ ਹਾਈ ਵੀ, ਉਹਦੇ ਨਾਲ ਮੈਂ ਟਿੱਬਾ ਜਿਹਾ ਢਾਲਿਆ, ਬੜਾ ਸੌਖਾ ਢਾਲਿਆ। ਸਲਾਉਣ ਵਾਲੀ ਚੀਜ਼ ਪੂਰੀ ਆ। ਬਾਕੀ ਏਸੀ ਉਸੀ ਕੈਮਰਾ ਲਾਉਣਾ ਤਾਂ ਇਹਦੇ 'ਚ ਬੈਸਟ ਰਹਿੰਦਾ, ਕਿਉਂਕਿ ਜਗ੍ਹਾ ਬਹੁਤ ਖੁੱਲ੍ਹੀ, ਆਪਸ਼ਨਾਂ ਬਹੁਤ ਆ। ਹੁਣ ਆਹ ਫੀਚਰ ਆ, ਮੇਰੇ ਗੋਡਾ ਅੜਦਾ ਸੀ ਇੱਧਰ ਗੇਅਰ ਤੇ ਪੱਟ ਕਰਕੇ ਇਹਨੂੰ ਤਾਂ ਚੱਕ ਲਿਆ ਤਾਂ ਇਹ ਸਮੱਸਿਆ ਖਰਾ ਉਹ ਹੋ ਗਈ ਹੱਲ, ਹਨਾ। ਜੇ ਹੁਣ ਮੈਂ ਐਵੇਂ ਕਹੀ ਜਾਵਾਂ ਗੋਡੇ ਅੜਦੇ ਇਹਦੇ 'ਚ, ਤਾਂ ਗੋਡੇ ਗਾਡੇ ਅੜਦੇ, ਤਾਂ ਆਹ ਬਈ ਕੰਪਨੀ ਨੇ ਦਿੱਤਾ ਵੀ ਆ, ਤੁਸੀਂ ਆਪਦੇ ਹਿਸਾਬ ਨਾਲ ਐਡਜਸਟ ਕਰ ਸਕਦੇ ਆ। ਪਹਿਲਾਂ ਮੈਨੂੰ ਲੱਗਿਆ ਵੀ ਮੇਰੇ ਗੋਡੇ ਤੰਗ ਕਰਦੀ ਹੈ, ਪਰ ਸੀਟ ਥੋੜ੍ਹੀ ਔਖੀ ਹੋਈ ਪਿੱਛੇ ਨੂੰ, ਸੀਟ ਪਿੱਛੇ ਨੂੰ ਕਰ ਲਈ। ਤੇ ਬਾਕੀ ਮੈਂ ਕਹੂੰਗਾ ਜਦੋਂ ਇੰਨੇ ਪੈਸੇ ਜਿਹਨੇ ਲਾਉਣੇ ਆ ਹਨਾ, ਤਾਂ ਇਹ John Deere ਵੀ ਬੰਦੇ ਨੂੰ ਰੱਖਣਾ ਪੈਣਾ। John Deere ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਸੋਚਣ ਵਾਲੀ ਗੱਲ ਆ ਚੁਰੰਜਾ ਪੰਜ, ਜਦੋਂ ਕਿਸੇ ਨੇ ਹੋਰ Tractor ਲੈਣਾ ਹੋਵੇ, ਕਿਉਂਕਿ ਇੰਨੇ ਫੀਚਰ ਆਪਾਂ ਨੂੰ ਕਿਤੇ ਨਹੀਂ ਮਿਲਦੇ ਯਾਰ। ਆਹ ਵੇਖ ਲਓ ਸੀ ਤਿੰਨ ਸਪੀਡਾਂ ਦਾ ਮਗਰ, ਚਾਰ ਮਗਰ ਨੂੰ ਹੋਊਗਾ ਤੇ ਗਾਂਹ ਨੂੰ ਕਿੰਨੀਆਂ ਹੋਊਗਾ ਨਾ। ਤੇ ਆਹ ਬਾਹਲਾ ਤਾਂ ਆਹ ਹੁਣ ਆਹ ਵੇਖੋ ਤੁਸੀਂ ਬੈਗ ਕੜਾਚ ਦੇ ਨੇ ਬੈਗ ਠੋਕੀ ਦਾ ਤੇ ਉਹ ਓਨੀ ਰੇਸ ਤੇ ਹੀ।
ਆਹ ਲਓ, ਇੱਥੋਂ ਸਿੱਧਾ ਕੜਾ ਚ ਦੇਣਾ ਵਾ। ਹਾਂ ਚਲੋ ਮਾੜੇ ਕਮੈਂਟ ਕਰਨ ਵਾਲਿਆਂ ਨੂੰ ਵੀ ਸਿਰ ਮੱਥੇ, ਪਰ ਮੈਨੂੰ ਬਹੁਤ ਵਧੀਆ ਲੱਗੀ, ਆਪਦਾ ਨਿੱਜੀ ਤਜਰਬਾ ਦੱਸਦਾ ਮੈਂ। ਚਲੋ ਠੀਕ ਆ ਜੀ, ਆਹ ਟਿੱਬੇ ਕਲੀਅਰ ਕਰਕੇ ਜਾਣੇ ਆ, ਬਾਕੀ ਫੇਰ ਅੱਗੇ ਆਪਣੇ ਖੇਤਾਂ 'ਚ ਮਿਲਾਂਗੇ। ਹਾਂ ਵੀ ਪੂਰਾ ਸੁੱਖ ਦੇ ਰਹੀ ਹੈ। ਆਹ ਫੀਚਰ ਵੀ ਇਹਦਾ ਯਕਦਮ ਥੱਲੇ ਆਟੋਮੈਟਿਕ ਤਾਂ ਬਹੁਤ ਯਾਰ ਸਾਰੇ ਪੱਖ ਤੋਂ ਸਹੀ ਲੱਗਿਆ ਮੈਨੂੰ। ਹੁਣ ਜੇ ਫੇਰ ਮੈਂ ਉਹੀ ਗੱਲ ਵੀ ਜੇ ਲੈਣਾ ਹੋਵੇ ਤਾਂ ਨਾਲ ਇੱਕ ਇਹ ਰੱਖਾਂ ਮੈਂ। ਆ ਚੱਕ ਕੜਾਚ ਦੇ ਨੇ ਲੈਫਟ ਛੱਡ ਦਿਓ, ਆ ਲੈ ਸਿਰਾ ਹੀ ਆ ਫੀਚਰ। ਆਹ ਝਰੀ ਬਣਾਉਣੀ ਬਹੁਤ ਔਖੀ ਐ, ਐਤਕੀ ਸਿੱਧਾ ਚੜਾ ਬੈਠੇ ਤੇ ਖੜ ਗਿਆ, ਅੱਗੇ ਤਾਂ ਬੈਕ ਹੀ ਬਣਾਉਣੇ ਆ। ਲੈਫਟ ਸੈੱਟ ਲਗੇ ਬੈਕ ਹੀ ਖਾਈਦਾ। ਬਹੁਤ ਸੋਹਣਾ ਚੱਲਦਾ Tractor, ਬਾਕੀ ਹਲਾਂ ਹੁਲਾਂ ਤੇ ਤਾਂ ਪਤਾ ਨਹੀਂ, ਕਰਾਹੇ ਤੇ ਬਹੁਤ ਘੈਂਟ ਨਜ਼ਾਰਾ ਦਿੰਦਾ। ਗਾਂਹ ਪਿਛਾਂਹ ਵਾਲੇ ਗੇਅਰ ਦਾ ਤਾਂ ਸਿਰਾ ਹੀ ਲੱਗ ਜਾਂਦਾ, ਸ਼ਟਲ ਗੇਅਰ ਨਾਲੋਂ ਵੀ ਘੈਂਟ ਕੰਮ ਆ। ਲਓ ਜੀ ਫਸਾ ਦਾ ਟਿੱਬੇ ਤੇ, ਉਹ ਗੁਰਤੇਜ ਸੀ ਸਾਹਮਣੇ, ਕਹਿੰਦਾ ਆਉਣ ਦੇ, ਮੈਂ ਕਿਹਾ ਚੱਲ ਜਾਣ ਦੇ। ਮੈਂ ਪਤਾ ਸੀਗਾ ਵੀ ਲੱਗੂਗਾ ਤੁਹਾਡਾ ਤਜਰਬਾ ਹੀ ਕਰਨ ਲੱਗ ਗਏ। ਬਾਪਾ ਮੈਂ ਫੜ ਕੇ ਖੜ ਜਾ, ਤੁਰ ਪੂਗਾ ਉੱਤੇ ਬਹਿ ਜਾ, ਫੜ ਕੇ ਹੀ ਖੜ ਜਾ ਜ਼ੋਰ ਨਾਲ। ਉਹ ਹੌਲੀ ਹੌਲੀ ਤੋਰੀ ਚੰਗਾ। ਬਸ ਓਏ ਕੱਢ ਦੇ ਬਾਈ ਓਏ, ਹੁਣ ਲੰਘਾਵਾਂਗੇ ਸਿੱਧਾ ਫੇਰ।
ਆ ਫੈਨ ਕਾਲ।
ਲੈ ਬਾਬੇ ਦੇ ਤੇ ਚੜਾਇਆ ਸਿੱਧਾ ਹੀ, ਮੰਨ ਲਾ ਓਡਾ ਘਟੇਰਾ ਸੀ, ਦਸ ਬਾਰਾਂ ਫੁੱਟ ਉੱਚਾ ਸੀ। ਲੈ ਬਾਬੇ ਕਰ ਚੱਲੇ ਪੱਧਰ ਨੇੜੇ ਜੇ ਹੋ ਚੱਲੇ, ਹੁਣ ਫੇਰ ਇਹਦੇ ਤੇ ਤੜ। ਬਸ ਐਂ ਰਾਹ ਜਿਹਾ ਬਣਾਉਣਾ ਪੈਂਦਾ, ਕਦੇ ਪੁੱਠੇ ਕਰਾਏ ਨਾ, ਕਦੇ ਪੁੱਠਾ ਕਦੇ ਸਿੱਧਾ। ਐ ਸਿੱਧਾ Tractor ਚੜਾ ਕੇ ਟਾਇਰ ਟੂਰ ਵੱਟ ਕੇ ਐਂ ਰਾਹ ਜਿਹਾ ਬਣ ਜਾਂਦਾ ਵਾ। ਐਂ ਅਗਲਾ ਟੱਬੇ ਢਾਲੇ ਆ। ਹੁਣ ਉਲਟ ਲੋਟ ਆ ਟਾਇਰਾਂ ਦਾ ਮੁੜਾ ਅਗਲਿਆਂ ਦਾ ਜ਼ੋਰ ਲਵਾ ਦੇਈਦਾ ਜਿਵੇਂ ਹੁਣ ਐ।
ਐ ਹੁਣ ਆਪੇ ਢਲ ਜਾਊਗਾ। ਆਹ ਦੇਖੋ ਲੈ ਟਿੱਬਾ ਢਲ ਗਿਆ, ਐਂ ਹੌਲੀ ਹੌਲੀ ਢਾਲ ਦੇਣਾ। ਲੈ ਬਈ ਐਂ ਅੜ ਜਾਂਦਾ, ਐਂ ਬਣਾਉਣਾ ਪੈਂਦਾ ਚੜਾ ਕੇ ਜੇ ਬਸ। ਇੰਨਾ ਵੀ ਗਾਂਹ ਐਤਕੀ ਖੁਰ ਲਿਆ ਪਿਆ, ਦੋ ਚਾਰ ਗਾਂਹ ਨੂੰ ਗੇੜੇ ਦੇ ਕੇ ਫਿਰ ਬੈਗ ਬੂਗ ਦੇਖ ਲਾਂਗੇ। ਹੁਣ ਮਾੜਾ ਜਿਹਾ ਥੱਲੋਂ ਲੱਗ ਗਿਆ, ਅੜ ਗਿਆ ਥੱਲੇ, ਬਾਹਲਾ ਛੇਤੀ ਲੱਗਦਾ ਇਹ। ਕੱਲੀ ਮੈਨੂੰ ਇਹ ਕਮੀ ਲੱਗੀ ਹੈ, ਖੁੱਬਦਾ ਬਹੁਤ ਛੇਤੀ ਹੈ, ਮਾੜੇ ਨਾਲ ਥੱਲੇ ਲੱਗ ਜਾਂਦਾ ਕਰਨਾ। ਜਿਵੇਂ ਕਦੇ ਹੌਲੈਂਡ ਮੈਥੋਂ ਬਹੁਤ ਘੱਟ ਲੱਗਿਆ, ਪਰ ਥੱਲੇ ਬਹੁਤ ਛੇਤੀ ਅੱਜ ਮੈਂ ਦੋ ਵਾਰੀ ਲੱਗ ਗਿਆ ਇਹ। ਪਰ ਆਮ ਇਹ ਮੇਰੇ ਤੋਂ ਬਿਨਾਂ ਤਿੰਨ ਚਾਰ ਵਾਰੀ ਹੋਰਾਂ ਨੇ ਲਾਤਾ ਸੀ, ਮੇਰੇ ਤੋਂ ਤਾਂ ਬਹੁਤ ਟਾਈਮ ਬਾਅਦ ਲੱਗਿਆ। ਉਹ ਵੀ ਚੱਲ ਇਹੋ ਜਿਹੀ ਥਾਂ ਤੇ ਐਂ ਕਲੱਲਾ ਹੋ ਜਾਂਦਾ ਕਈ ਵਾਰੀ Tractor. ਇਧਰੋਂ ਮੇਰਾ ਨਹੀਂ ਦਿਲ ਵਗ ਰਿਹਾ ਉਹਨੂੰ ਦੇਖ ਕੇ। ਚਲੋ ਦੇਣੇ ਆ ਕੀ ਬਣਦਾ, ਕਿਉਂਕਿ ਆ ਥੱਲਿਓਂ ਖੁਰ ਲਿਆ ਪਿਆ। ਕਈ ਭਰਾ ਕਹਿਣਗੇ ਪੰਗੇ ਲੈਂਦੇ ਜਾਂ ਐਂ, ਬਈ ਇਹਨਾਂ ਨੇ ਸਿਆਣੇ ਬੰਦੇ ਨੇ ਸਾਰਿਆਂ ਨੇ ਪਹਿਲਾਂ ਮੱਥਾ ਮਾਰ ਕੇ ਦੇਖਿਆ, ਫੇਰ ਹੀ ਸਾਡੀ ਕੌਲਿਆਂ ਦੀ ਲੋੜ ਜਾਣੀ ਪਈ ਹੈ। ਜੇ ਕੋਈ ਹੋਰ ਤਰੀਕਾ ਹੁੰਦਾ, ਸਿਆਣੇ ਬਣੇ ਬੰਦੇ ਉਹਨਾਂ ਨੇ ਸਾਨੂੰ ਤਾਰ ਦੇਣਾ ਸੀ, ਉਹਨਾਂ ਨੇ ਕਹਿਣਾ ਤੁਸੀਂ ਰਿਸਕ ਲੈਂਦੇ ਆ ਕਿ ਨਹੀਂ, ਤਾਂ ਫਿਰ ਇਹ ਮਾੜੇ ਮੋਟ ਰਿਸਕਾਂ ਵਾਲੇ ਕੰਮ ਕਰਨੇ ਹੀ ਪੈਂਦੇ ਆ। ਜਮਾਂ ਟਿੱਬੇ ਤੇ ਲਿਆ ਕੇ ਠਾ ਇੱਧਰ ਇੱਧਰ ਬੜਾ ਰਿਸਕ ਆ, ਬਸ ਸਿੱਧਾ ਹੀ ਤਾਰਾਂਗਾ, ਬੈਕ ਤਾਂ ਰਿਸਕ ਹੀ ਰਿਸਕ ਆ। ਇੱਧਰ ਨੂੰ ਤਾਂ ਨਹੀਂ ਜਾਂਦਾ, ਬਾਂਸੇ ਦਾ ਚੱਕਰ ਹੀ ਕੋਈ ਨਹੀਂ, ਕੋਈ ਐਡੀ ਗੱਲ ਬਾਤ।
ਕੇਰਾਂ ਦਾ ਛਤਰੀ ਦਿਸਣ ਲੱਗ ਜਾਂਦੀ ਉੱਤੋਂ। ਹੋਰ
ਇੱਕ ਜਿਹੜਾ ਹੋਰ ਲਿਆਉਣਾ ਬਸ ਕੰਮ ਚੱਲ ਜੂਗਾ ਹਨਾ। ਚੱਲ ਲੱਗੇ ਲੈ ਮਿੱਤਰੋ, ਇਹ ਵੀ ਕਰਤਾ ਪਾਰ, ਅਗਲੀ ਗੇਮ ਆ ਗਈ।
ਬਸ।
ਇਹ ਇੱਕ ਹੀ ਰਹਿ ਗਿਆ ਬਸ ਹੁਣ ਤਾਂ, ਨਿਬੇੜਦਾ ਕੰਮ, ਨੋ ਟੈਨਸ਼ਨ। ਹੋਵੇ ਹੁਣ ਜਿਵੇਂ ਉਹ ਆ, ਉਹਨੂੰ ਦੱਸੋ ਕਿਵੇਂ ਚੜਾਈਏ। ਜੇ ਹੁਣ ਸਾਈਡ ਤੋਂ ਖੁਰਨ ਲੱਗ ਜਾਂਗੇ ਅੱਧੇ ਅੱਧੇ ਕਿਰਾਏ ਨਾਲ ਤਾਂ ਬਸ ਫੇਰ ਤਾਂ ਮੰਨ ਲਓ ਕੰਮ ਨਿਬੜਿਆ ਹੀ ਪਿਆ, ਫਿਰ ਕੰਮ ਘੱਟ ਨਿਬੜਦਾ ਨਹੀਂ, ਸਾਈਡ ਤੋਂ ਖੁਰ ਲਿਆ ਤਾਂ ਜਾਂਦਾ, ਫਿਰ ਤਾਂ ਥੋੜ੍ਹਾ ਜਿਹਾ ਰਿਸਕ ਲੈ ਲਈਦਾ। ਆਹ ਦੇਖੋ ਡੈਵਟ ਤੁਸੀਂ, ਹੁਣ ਫੇਰ ਜਾਣ ਦਿੰਨੇ ਆ, ਦੇਖੀ ਜਾਊਗੀ। ਪੈਂਦੇ ਆ ਪਟਾਕੇ ਬਾਬਿਓ, ਗਿਆਰਾਂ ਵੱਜ ਗਏ। ਪ੍ਰੀਤ ਦੀ ਚੀਕ ਕਢਾਈ ਤੁਰੇ ਆਉਣੇ ਆ। ਨਾਲ ਨਾਲ ਕਿਰਾਇਆ ਚੱਲ ਰਿਹਾ। ਤੜਕੇ ਨੂੰ ਰਿਸ਼ਤੇਦਾਰਾਂ ਦਾ ਟਿਕਟ ਕਰਾ ਕੇ ਜਾਣਾ। ਲੈ ਮਿੱਤਰੋ, ਤਿੰਨ ਵੱਜ ਗਏ ਤੇ ਤਕਰੀਬਨ ਥੋੜੀ ਜਿਹੀ ਮਿੱਟੀ ਘਟਦੀ, ਵੀਹ ਕੁ ਮਿੰਟ ਦਾ ਕੰਮ ਆ ਤਿੰਨਾਂ ਕਿਰਾਇਆਂ ਦਾ ਤਾਂ। ਬਾਕੀ ਵਾਹਣਾ ਠੀਕ ਹੈ, ਇੱਕ ਸਾਰ ਹੋ ਗਿਆ। ਬਾਈ ਸਾਰੀ ਰਾਤ ਦਾ ਬੈਠਾ ਇਕੱਲਾ ਹੀ ਆ, ਨਾਲੇ ਇੱਟਾਂ ਨੇ ਪਾਸੇ ਭੰਨਦੇ ਜਾਣੀ Tractor ਬੁੜਕ ਬੁੜਕ ਮਾਰਦਾ ਸੀ, ਫੇਰ ਵੀ ਪਤੰਦਰ ਸਾਰੀ ਰਾਤ ਦਾ ਬੈਠਾ। ਗਿਆਰਾਂ ਕੁ ਵਜੇ ਮੈਨੂੰ ਲੱਗਦਾ ਚਲਾਇਆ ਸੀ ਤੇ ਹੁਣ ਛੇ ਵੱਜ ਗਏ। ਤੇ ਐਂ ਨਹੀਂ ਹੌਲੀ ਹੌਲੀ ਨਹੀਂ ਤੋਰਦਾ, ਬਹੁਤ ਤੇਜ਼ ਤੋਰਿਆ ਬਾਈ ਨੇ ਕਿਰਾਇਆ।